ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਕੀ ਹਾਲ ਚਾਲ ਹੈ? ਸੋ ਅੱਜ ਹੀ ਮਹਾਂ ਚਲੋ ਕਹਿਰ ਵਾਲਾ ਟੌਪਿਕ ਵੀ ਵੀਡੀਓ ਬਣਾ ਕੇ ਹਨਾ ਰੱਖ ਹੀ ਲਈਏ। ਪਹਿਲਾਂ ਦੂਸਰਾ ਵਾਲੀ ਪਾਤੀ ਤੇ ਉਦੋਂ ਬਾਅਦ ਮੈਂ ਚੱਲ ਕਹਿਰ ਵਾਲੀ ਪਾ ਦਾਂਗੇ। ਸੋ ਕਹਿਰ ਵਾਲੀ ਦੀਆਂ ਡਾਈਆਂ ਨੇ ਬਾਈ। ਸੋ ਬਾਈ ਕਹਿਰ ਵਾਲੀ ਦੀਆਂ ਆਪਾਂ ਡਾਈਆਂ ਦੀ ਗੱਲ ਕਰਦੇ ਹਾਂ ਤੇ ਇੱਕ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਪਿੱਛੇ ਕੁੱਤੇ ਆਪਣੇ ਭੌਂਕੀ ਜਾਂਦੇ ਨੇ, ਮਾੜਾ ਇਗਨੋਰ ਕਰਿਓ, ਠੀਕ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਕਹਿਰ ਦੀ। ਕਹਿਰ 'ਚ ਬਾਈ ਡਾਈਆਂ ਦਾ ਅੱਡੋ ਅੱਡ ਫਰਕ ਹੁੰਦਾ। ਦੂਸਰਾ ਵਾਲੀਆਂ ਡਾਈਆਂ ਨੇ ਉਹ ਥੋੜ੍ਹੀਆਂ ਜਿਹੀਆਂ ਆਪਾਂ ਲੰਬੀਆਂ ਵੀ ਕਰਾ ਲੈਂਦੇ ਹਾਂ, ਠੀਕ ਹੈ, ਤੇ ਕਹਿਰ ਵਾਲੀਆਂ ਹੁੰਦੀਆਂ ਨੇ, ਠੀਕ ਹੈ, ਕਹਿਰ ਵਾਲੀਆਂ ਉਹੋ ਜਿਹੇ ਹਿਸਾਬ ਨਾਲ ਕਰਾਉਣੀਆਂ। ਜਦੋਂ ਆਪਾਂ kabutar ਕੱਢਣਾ, ਠੀਕ ਹੈ, ਕੱਢਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਡੀਵਾਰਮਿੰਗ ਕਰਨੀ ਕਰਨੀ ਹੁੰਦੀ ਹੈ, ਹੈ ਨਾ। ਇੱਕ ਵਾਰੀ ਜਦੋਂ ਬੰਦ ਕਰਦੇ ਹਾਂ ਉਦੋਂ ਤੇ ਇੱਕ ਵਾਰੀ ਜਦੋਂ ਕੱਢਣੇ ਆ, ਕੱਢਣ ਤੋਂ ਪੰਦਰਾਂ ਦਿਨ ਪਹਿਲਾਂ ਆਪਾਂ ਡੀਵਾਰਮਿੰਗ ਕਰ ਦਿੰਦੇ ਹਾਂ kabutar ਦੀ, kabutar ਨੂੰ ਸੈੱਟ ਕਰ ਦਿੰਦੇ ਹਾਂ, ਠੀਕ ਹੈ। ਕਰਕੇ ਤੇ ਉਦੋਂ ਬਾਅਦ ਬਾਈ ਜਦੋਂ kabutar ਪਰਸਰ ਹੋ ਜਾਂਦਾ, ਠੀਕ ਹੈ, ਹਜੇ ਪਰ ਪਟਾਈ 'ਤੇ ਵੀ ਗੱਲ ਕਰਾਂਗੇ ਤੇ ਕਦੋਂ ਤੇ ਕਿਵੇਂ ਕਰਨੀ ਆ, ਠੀਕ ਹੈ। ਤੇ ਜਦੋਂ kabutar ਪਰਸਰ ਹੋ ਗਿਆ, ਠੀਕ ਹੈ, ਉਦੋਂ ਬਾਅਦ ਕੱਢਣ ਤੋਂ ਦੋ ਦਿਨ ਪਹਿਲਾਂ ਆਪਾਂ ਜਲਾਬ ਕਰਦੇ ਹਾਂ ਬਾਈ, ਕਿਉਂ? kabutar ਨੂੰ ਸਾਫ਼ ਕਰਨ ਵਾਸਤੇ, ਠੀਕ ਹੈ, ਜਿਹੜੀ ਰੈਸ਼ ਹੁੰਦੀ ਹੈ ਉਹ ਪੱਟਣ ਵਾਸਤੇ, ਕਿਉਂ kabutar ਰੈਸ਼ੇ ਹੋ ਜਾਂਦੇ ਆ, ਸਰ੍ਹੋਂ ਸਰ੍ਹੋਂ ਪਾਉਣੇ ਆਪਾਂ ਜ਼ਿਆਦਾ, ਹੈ ਨਾ, ਉਹਦੇ ਕਰਕੇ ਹੋ ਜਾਂਦਾ। ਸੋ ਉਹਦੇ ਵਾਸਤੇ ਬਈ ਆਪਾਂ ਜਲਾਬ ਹੁੰਦਾ ਤਿੰਨ ਤਰ੍ਹਾਂ ਦਾ ਹੁੰਦਾ, ਠੀਕ ਹੈ, ਔਲੇ ਦਾ, ਬਹੇੜੇ ਦਾ ਅਤੇ ਹਰੜ ਦਾ, ਠੀਕ ਆ। ਆਪਾਂ ਤੁਹਾਨੂੰ ਸਿੰਪਲ ਜਿਹੀਆਂ ਗੱਲਾਂ ਦੱਸਾਂਗੇ। ਅਤੇ ਜੇ ਜਲਾਬ ਦੂਜੇ ਵੀ ਹੈ ਕਈ ਤਰ੍ਹਾਂ ਦੇ ਨੇ, ਠੀਕ ਹੈ, ਪਤਾਸੇ ਵਾਲਾ ਵੀ ਹੋ ਗਿਆ, ਠੀਕ ਹੈ, ਸਰੀਂਹ ਦੇ ਪੱਤੇ ਵੀ ਹੁੰਦੇ ਨੇ, ਠੀਕ ਹੈ, ਉਹਨਾਂ ਦਾ ਹੋ ਗਿਆ। ਇਹ ਚੀਜ਼ਾਂ ਆਪਾਂ ਚਲੋ ਅਗਾਂਹ ਹੌਲੀ ਹੌਲੀ ਖੋਲ੍ਹਾਂਗੇ, ਠੀਕ ਹੈ। ਸੋ ਜਲਾਬ ਕਰ ਲਿਆ ਜਦੋਂ ਦੋ ਦਿਨ ਬਾਈ, ਦੋ ਦਿਨ ਤੁਸੀਂ ਲਗਾਤਾਰ ਦੇਣਾ ਯਾਰ, ਠੀਕ ਹੈ। ਗੱਲ ਮੁਕਾਓ, ਸਵੇਰੇ ਜਲਾਬ ਦਿੱਤਾ, ਦੇ ਕੇ ਅੱਧਾ ਕੁ ਘੰਟਾ ਉਹਨਾਂ ਨੂੰ ਧੁੱਪੇ ਪਾਓ, ਠੀਕ ਆ, ਉਦੋਂ ਬਾਅਦ ਛੱਡ ਦਿਓ ਖੁੱਡੇ 'ਚ। ਉਹ ਜਦੋਂ ਖਿੱਚ ਖੁੱਚ ਜਾਂਦੇ ਆ ਉਦੋਂ ਬਾਅਦ ਪਾਣੀ ਧਰ ਦਿਓ, ਚੱਲ ਪਾਣੀ ਪੀ ਲੈਂਦੇ ਨੇ। ਉਦੋਂ ਬਾਅਦ ਆਪਦੀ ਖੁਰਾਕ ਜਿਹੜੇ ਹਿਸਾਬ ਨਾਲ ਪਾਉਣੇ ਉਹ ਪਾ ਲਓ, ਠੀਕ ਹੈ। ਅਤੇ ਬਦਾਮ ਆਪਾਂ kabutar ਨੂੰ ਕਦੋਂ ਚੁਕਾਉਣ ਲੱਗਦੇ ਹਾਂ? ਜਦੋਂ ਆਪਾਂ ਡਾਈਆਂ 'ਤੇ ਕਰ ਲਿਆ। ਸੌਰੀ ਭਰਾ ਮੇਰੇ, ਅੱਜ ਕੱਲ੍ਹ ਭੈਣ ਚੋ ਕੁੱਤੇ ਹੀ ਬਾਹਲੇ ਹੋ ਰਹੇ ਨੇ, ਕਤੀੜ ਭੌਂਕਣੋਂ ਹੀ ਨਹੀਂ ਹਟਦੇ ਹਨਾ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ। ਸੋ ਜਦੋਂ ਬਦਾਮ ਕਦੋਂ ਚੁਕਾਉਣੇ ਆ ਬਾਈ ਆਪਾਂ? ਜਦੋਂ kabutar ਸਿੱਧਾ ਕਰਦੇ ਹਾਂ, ਠੀਕ ਆ, ਸਿੱਧਾ ਹੋ ਗਿਆ, ਢਾਂਗੇ ਚੜ੍ਹਨ ਲੱਗ ਗਿਆ, ਠੀਕ ਆ। ਡਾਈਆਂ ਆਪਾਂ ਕਦੋਂ ਤੋਂ ਸ਼ੁਰੂ ਕਰਦੇ ਹਾਂ? ਜਦੋਂ kabutar ਸਿੱਧਾ ਆਉਣ ਲੱਗ ਜੇ, ਕਿਉਂਕਿ ਪਹਿਲੇ ਦਿਨ ਹੀ ਤਾਂ kabutar ਕਈ ਜ਼ੋਰ ਨਹੀਂ ਮਾਰਦੇ ਹਨਾ, ਕੋਈ ਪੰਦਰਾਂ ਮਿੰਟ ਲਾਉਂਦਾ, ਕੋਈ ਵੀਹ ਮਿੰਟ, ਕਈ kabutar ਖੁੱਲ੍ਹਣ 'ਤੇ ਟਾਈਮ ਲਾ ਦਿੰਦੇ ਆ ਬਾਈ, ਠੀਕ ਹੈ, ਕਈ kabutar ਬਾਈ ਦੂਜੀ ਤੀਜੀ ਡਾਈ ਵੀ ਚੱਲ ਪੈਂਦੇ ਨੇ। ਜਿਹੜੇ ਹਿਸਾਬ ਨਾਲ kabutar ਦਾ ਟੱਕ ਬਣਦਾ ਉਹੋ ਜਿਹੇ ਹਿਸਾਬ ਨਾਲ ਆਪਾਂ ਨੂੰ ਬਾਜੀ ਛੱਡਣਾ ਚਾਹੀਦਾ, ਠੀਕ ਹੈ। ਅਤੇ ਇੱਕ kabutar ਜਦੋਂ ਆਉਂਦਾ, ਆਉਂਦੇ ਨੂੰ ਜਿਹੜਾ kabutar ਨੂੰ ਬੰਦਾ ਸਾਂਭ ਗਿਆ, ਸਹੀ ਸੈੱਟ ਕਰ ਗਿਆ, ਠੀਕ ਹੈ, ਉਹ kabutar ਕਾਮਯਾਬ ਹੋ ਜਾਂਦੇ ਨੇ।
ਸੋ ਆਪਾਂ ਕਰਦੇ ਹਾਂ ਡਾਈਆਂ ਦੀ ਗੱਲ। ਜਿਵੇਂ ਕਬੂਤਰ ਸਿੱਧਾ ਆਉਣ ਲੱਗ ਗਿਆ ਬਾਈ ਛਤਰੀ 'ਤੇ, ਠੀਕ ਹੈ, ਬੈਠਣ ਲੱਗ ਗਿਆ, ਆ ਆਉਣ ਦਿਓ। ਆ ਕੇ ਜਦੋਂ ਬਹਿੰਦਾ ਗਰਮੀ 'ਚ ਨਾ, ਉਹਨੂੰ ਚੱਕੋ, ਉਹਨੂੰ ਪੰਜ ਚਾਰ ਮਿੰਟ ਬੈਠਾ ਰਹਿਣ ਦਿਓ। ਉਦੋਂ ਬਾਅਦ ਚੱਕੋ, ਚੱਕ ਕੇ ਅਤੇ ਪਹਿਲਾਂ ਹੀ ਉਹਨਾਂ ਨੂੰ ਆਦਤ ਪਾਓ ਡੋਲੀ ਦੀ, ਠੀਕ ਆ, ਬਦਾਮਾਂ ਦੀ, ਪਾਣੀ ਦੀ ਡੋਲੀ 'ਚ ਹੀ। ਕਿਉਂ ਆਪਾਂ ਕੀ ਕਰਦੇ ਹਾਂ, ਊਂ ਤਾਂ ਕਬੂਤਰ ਖੁੱਡੇ 'ਚ ਛੱਡੀ ਰੱਖਦੇ ਹਾਂ, ਠੀਕ ਆ, ਅਤੇ ਜਦੋਂ ਕਬੂਤਰ ਨੂੰ ਆਪਾਂ ਸਾਂਭਣਾ ਹੁੰਦਾ ਉਦੋਂ ਡੋਲੀ 'ਚ ਪਾ ਲੈਂਦੇ ਹਾਂ, ਕਬੂਤਰ ਜੀਅ ਨਹੀਂ ਲਾਉਂਦਾ, ਕਬੂਤਰ ਪੂਰਾ ਨਹੀਂ ਹੁੰਦਾ ਬਾਈ, ਠੀਕ ਆ, ਅਤੇ ਕਬੂਤਰ ਖੁਰਾਕ ਵੀ ਘੱਟ ਖਿੱਚਦਾ। ਸੋ ਇਹਦੇ ਕਰਕੇ ਪਹਿਲਾਂ ਹੀ ਆਦਤ ਪਾਓ। ਜਦੋਂ ਆਪਾਂ ਚੱਕ ਲਿਆ ਬਾਈ, ਚੱਕ ਕੇ ਉਹਨੂੰ ਡੋਲੀ 'ਚ ਪਾਓ, ਪਾ ਕੇ ਉਹਨੂੰ ਬੈਠਾ ਰਹਿਣ, ਜਦੋਂ ਰਿਲੈਕਸ ਹੋ ਗਿਆ ਉਹਨੂੰ ਇੱਕ ਨੋਕ ਲਵਾਓ ਪਾਣੀ ਦੀ, ਠੀਕ ਹੈ। ਜ਼ਿਆਦਾ ਗਰਮੀ ਹੋਵੇ ਤਾਂ ਜਿਵੇਂ ਗਲੂਕੋਨ ਡੀ ਹੁੰਦਾ, ਠੀਕ ਆ, ਉਹ ਪਾ ਲਓ ਪਾਣੀ 'ਚ, ਜਾਂ ਓ ਆਰ ਐਸ ਦਾ ਘੋਲ ਹੁੰਦਾ ਉਹ ਪਾ ਲਓ, ਠੀਕ ਹੈ। ਪਾ ਕੇ ਅਤੇ ਥੋੜ੍ਹੀਆਂ ਥੋੜ੍ਹੀਆਂ ਨੋਕਾਂ ਲਵਾਓ ਉਹਦੀਆਂ, ਦੋ ਤਿੰਨ ਨੋਕਾਂ ਲਵਾਤੀਆਂ, ਲਵਾ ਕੇ ਉਦੋਂ ਬਾਅਦ ਜਦੋਂ ਉਹ ਪਾਣੀ ਖਿੱਚ ਜੇ, ਨੋਕ ਵੀ ਉਦੋਂ ਲਵਾਉਣੀ ਜਦੋਂ ਪਹਿਲਾਂ ਪਾਣੀ ਖਿੱਚ ਜੇ, ਠੀਕ ਹੈ। ਘੱਟੋ ਘੱਟ ਘੰਟਾ ਜੇ ਘੰਟੇ ਤੋਂ ਉੱਤੇ ਹੀ ਲੈ ਜਾਂਦਾ ਕਬੂਤਰ ਬਈ ਪਾਣੀ ਖਿੱਚਦਾ ਖਿੱਚਦਾ, ਕਿਉਂਕਿ ਹੌਲੀ ਹੌਲੀ ਨੋਕ ਲਵਾਉਂਦੇ ਆਪਾਂ, ਠੀਕ ਹੈ। ਜਦੋਂ ਪਾਣੀ ਦੀ ਨੋਕ ਲਾ ਗਿਆ, ਖਿੱਚ ਗਿਆ, ਉਦੋਂ ਬਾਅਦ ਚਲੋ ਉਹਨੂੰ ਫੁੱਲ ਪਾਣੀ ਧਰ ਦਿਓ, ਉਹ ਪੀ ਲੂਗਾ ਆਪਦਾ, ਪਾਣੀ ਪੂਰਾ ਹੋ ਗਿਆ, ਕਬੂਤਰ ਥੱਲੋਂ ਸੈੱਟ ਹੋ ਜਾਂਦਾ, ਉਦੋਂ ਬਾਅਦ ਖੁਰਾਕ ਵਧੀਆ ਖਿੱਚਦਾ, ਠੀਕ ਹੈ। ਅਤੇ ਨਾਲ ਬਈ ਇੱਕ ਵਿਟਾਮਿਨ ਆਉਂਦੇ ਨੇ, ਠੀਕ ਹੈ, ਮਲਟੀ ਵਿਟਾਮਿਨਾਂ ਵਾਸਤੇ, ਉਹ ਵੀ ਤੁਹਾਨੂੰ ਅਗਾਂਹ ਦੱਸਾਂਗੇ, ਉਹ ਜ਼ਰੂਰ ਪਾਇਓ, ਕਬੂਤਰ ਸੈੱਟ ਰਹਿੰਦਾ, ਠੀਕ ਹੈ। ਅਤੇ ਜਦੋਂ ਪਰ ਪਟਾਈ ਕਰਦੇ ਹਾਂ ਉਦੋਂ ਵੀ ਉਹ ਜ਼ਰੂਰੀ ਹੁੰਦਾ, ਠੀਕ ਹੈ। ਅਤੇ ਬਾਕੀ ਇੱਕ ਗੱਲ ਹੋਰ, ਥੋੜ੍ਹੀ ਜਿਹੀ ਜ਼ਿਆਦਾ ਮੈਡੀਕਲ ਤੋਂ ਬਚਿਓ, ਠੀਕ ਹੈ। ਅੱਜ ਕੱਲ੍ਹ ਚਲੋ ਹੁੰਦਾ ਤਾਂ ਸਾਰਾ ਕੁਛ ਹੀ ਆ, ਦੇਸੀ ਨੁਕਤੇ ਵਰਤ ਲਓ ਵਧੀਆ, ਜਿਵੇਂ ਬਦਾਮ ਦਿੰਦੇ ਹੋ, ਬਦਾਮ ਹਫ਼ਤੇ 'ਚ ਦੋ ਕੁ ਵਾਰੀ, ਨਾਲ ਕਾਲੀਆਂ ਦੋ ਮਿਰਚਾਂ ਭਿਉਂ ਕੇ ਦੇਤੀਆਂ, ਠੀਕ ਆ। ਕਬੂਤਰ ਦੇ ਅੰਦਰ ਬੈਬਾਦੀ ਨਾ ਬਣੇ, ਜੇ ਬੈਬਾਦੀ ਨਾ ਬਣੂਗੀ, ਲੀਵਰ ਨਾ ਰੁਕੂਗਾ, ਕਬੂਤਰ ਜਮਾਂ ਸੈੱਟ ਰਹੂਗਾ ਬਈ, ਉੱਡੂਗਾ ਵੀ ਵਧੀਆ, ਠੀਕ ਹੈ, ਅਤੇ ਘਰੇ ਵੀ ਸਿੱਧਾ ਆਊਗਾ, ਠੀਕ ਹੈ। ਘਰੇ ਸਿੱਧਾ ਨਾ ਆਉਣ ਦਾ ਕਾਰਨ ਵੀ ਇਹੀ ਹੁੰਦਾ, ਜਾਂ ਰੈਸ਼ਾ ਹੋ ਜਾਂਦਾ ਕਬੂਤਰ, ਠੀਕ ਹੈ, ਬੈਬਾਦੀ ਹੁੰਦੀ ਹੈ ਅੰਦਰ, ਕਬੂਤਰ ਜ਼ੋਰ ਲਾ ਜਾਂਦਾ, ਠੀਕ ਹੈ, ਅਤੇ ਉਹ ਐਟੋਮੈਟਿਕ ਹੀ ਜਦੋਂ ਜ਼ੋਰ ਲੱਗਿਆ ਹੁੰਦਾ ਬਈ, ਕਬੂਤਰ ਬਾਹਰ ਪੈਰ ਲਾ ਹੀ ਜਾਂਦਾ। ਸੋ ਇਹਦੇ ਕਰਕੇ ਬਚਾਉਣ ਵਾਸਤੇ ਕਬੂਤਰ ਆਪਦਾ ਉਹੋ ਜਿਹੇ ਹਿਸਾਬ ਨਾਲ ਛੱਡੋ। ਅਤੇ ਜਦੋਂ ਆਪਾਂ ਡਾਈਆਂ ਕਰਾ ਲਈਆਂ ਬਾਈ ਪੰਜ ਛੇ, ਪਤਾ ਲੱਗ ਗਿਆ ਕਬੂਤਰ ਮੱਚ ਕੇ ਆਉਣ ਲੱਗ ਗਿਆ, ਠੀਕ ਹੈ, ਵੀ ਹੁਣ ਪਾਣੀ ਮੰਗਣ ਲੱਗ ਗਿਆ, ਥੱਲੋਂ ਕਾਲਾ ਹੋਣ ਲੱਗ ਗਿਆ, ਠੀਕ ਹੈ, ਫਿਰ ਉਹਨੂੰ ਪਾਣੀ ਦੀਆਂ ਡਾਈਆਂ 'ਤੇ ਕਰਾ ਲਓ, ਠੀਕ ਹੈ। ਪਹਿਲਾਂ ਪੰਜ ਕੁ ਐਮ ਐਲ ਪਾਣੀ ਚਕਾਓ ਕਬੂਤਰ ਨੂੰ, ਠੀਕ ਹੈ, ਪੰਜ ਐਮ ਐਲ ਦੇ ਵਿੱਚ ਦੋ ਦੋ ਜਾਂ ਤਿੰਨ ਬੂੰਦਾਂ ਸ਼ਹਿਦ ਦੀਆਂ ਪਾ ਸਕਦੇ ਹੋ ਤੁਸੀਂ, ਠੀਕ ਹੈ। ਅਤੇ ਜੇ ਤੁਹਾਡਾ ਕਬੂਤਰ ਨਾ ਚੱਲੇ ਤਾਂ ਤੁਸੀਂ ਬਾਈ ਦੇਖ ਇਹ ਨੁਕਤਾ, ਚਾਰ ਪੰਜ ਦਾਣੇ ਖੰਡ ਦੇ ਦੇ ਕੇ ਛੱਡ ਦਿਓ ਕਬੂਤਰ ਨੂੰ, ਠੀਕ ਹੈ, ਓਕੇ ਹੋ ਜਾਂਦਾ, ਠੀਕ ਹੈ। ਪਹਿਲੇ ਦਿਨ ਪੰਜ ਐਮ ਐਲ ਚਕਾਓ ਬਾਈ, ਦੂਜੇ ਦਿਨ ਦਸ ਐਮ ਐਲ ਚਕਾਓ, ਤੀਜੇ ਦਿਨ ਬਾਈ ਪੰਦਰਾਂ ਤੋਂ ਵੀਹ ਐਮ ਐਲ ਚਕਾ ਕੇ ਚੌਥੇ ਕੁ ਪਾਣੀ 'ਤੇ, ਠੀਕ ਆ, ਜਿਹੜੇ ਹਿਸਾਬ ਨਾਲ ਆਪਾਂ ਛੱਡਦੇ ਹਾਂ ਮੈਂ ਉਹ ਦੱਸ ਰਿਹਾ, ਚੌਥੇ ਕੁ ਪਾਣੀ 'ਤੇ ਕਰਕੇ ਅਤੇ ਕਬੂਤਰ ਛੱਡ ਦੇਣਾ ਚਾਹੀਦਾ, ਠੀਕ ਹੈ। ਚੌਥਾ ਨਹੀਂ ਤਾਂ ਪੰਜਵਾਂ, ਬਸ ਇਹ ਤੋਂ ਜ਼ਿਆਦਾ ਪਾਣੀ ਨਾ ਚਕਾਓ, ਫਿਰ ਕਬੂਤਰ ਵੱਧਦਾ ਨਹੀਂ ਹੁੰਦਾ, ਠੀਕ ਹੈ, ਉਹ ਆਪਦੀ ਇੱਕ ਟੱਕ 'ਤੇ ਖੜ੍ਹ ਜਾਂਦਾ। ਜੇ ਕਈ ਵਾਰੀ ਕਬੂਤਰ ਸੁੱਜ ਜੇ ਠੀਕ ਹੈ। ਸੁੱਜ ਕੇ ਆਏ ਕਬੂਤਰ ਨੂੰ ਬਈ ਕਈ ਵਾਰੀ ਹੁੰਦਾ ਹੈ ਵੀ ਆਪਾਂ ਨੂੰ ਕੱਚੇ ਤੋਂ ਪਾਣੀ ਲੱਗ ਜਾਂਦਾ, ਨਹੀਂ ਪਤਾ ਲੱਗਦਾ, ਕਈ ਭਰਾਵਾਂ ਨੂੰ ਸੁੱਜ ਜਾਂਦੇ ਆ ਕਬੂਤਰ, ਠੀਕ ਹੈ। ਤਾਂ ਤੁਸੀਂ ਬਾਈ ਉਹਨੂੰ ਬੈਟਨੀਸੋਲ ਦੀ ਇੱਕ ਗੋਲੀ ਦੇ ਸਕਦੇ ਹੋ, ਠੀਕ ਹੈ। ਜਦੋਂ ਆ ਗਿਆ, ਆ ਕੇ ਉਹਨੂੰ ਬੈਠਾ ਰਹਿਣ ਦਿਓ, ਬਹਿ ਕੇ ਥੋੜ੍ਹਾ ਮੋਟਾ ਪਾਣੀ ਚਕਾਓ ਉਹਨੂੰ, ਚਕਾ ਕੇ ਉਹਤੋਂ ਬਾਅਦ ਬੈਟਨੀਸੋਲ ਦੀ ਗੋਲੀ ਦੇ ਕੇ ਬਿਠਾ ਦਿਓ, ਕਬੂਤਰ ਸੁੱਜੂਗਾ ਨਹੀਂ, ਠੀਕ ਹੈ। ਅਤੇ ਫਿਰ ਜਦੋਂ ਸੁੱਜੇ ਕਬੂਤਰ ਨੂੰ ਦੁਬਾਰਾ ਖੋਲ੍ਹਣਾ, ਉਦੋਂ ਬਾਈ ਪੰਜ ਚਾਰ ਦਾਣੇ ਖੰਡ ਦੇ ਦੇ ਕੇ ਉਹਨੂੰ ਉਡਾ ਦਿਓ, ਠੀਕ ਹੈ। ਜਿਹੜਾ ਪਾਣੀ ਹੋਊਗਾ ਸੈੱਟ ਕਰ ਜਾਂਦਾ, ਚੂਸ ਜਾਂਦਾ, ਉਦੋਂ ਬਾਅਦ ਚਾਹੇ ਪਾਣੀ ਚਕਾ ਲਓ, ਕੋਈ ਚੱਕਰ ਨਹੀਂ, ਠੀਕ ਹੈ। ਇਹ ਆ ਬਾਈ ਕਹਿਰ ਦੀ, ਠੀਕ ਹੈ। ਹੁਣ ਆਪਾਂ ਤੁਹਾਨੂੰ ਕਹਿਰ 'ਚ ਸਾਰਾ ਦੱਸ ਹੀ ਦਿੰਦੇ ਹਾਂ। ਗੇੜਿਆਂ ਤੋਂ ਆਇਆ ਬਈ, ਗੇੜਿਆਂ ਤੋਂ ਆਏ ਨੂੰ ਬਿਠਾ ਲਓ। ਕਈ ਵਾਰੀ ਆਪਾਂ ਗੇੜਿਆਂ ਤੋਂ ਆਏ ਨੂੰ ਵੀ ਜਲਾਬ ਕਰ ਦਿੰਦੇ ਹਾਂ, ਜਿਵੇਂ ਪਾਣੀ ਪੂਣੀ ਖਿਚਾ ਲਿਆ, ਉਦੋਂ ਬਾਅਦ ਜਲਾਬ ਦੇ ਦਿੱਤਾ, ਜਲਾਬ ਖਿੱਚ ਗਿਆ, ਠੀਕ ਹੈ। ਜਾਂ ਉਦੋਂ ਅਗਲੇ ਦਿਨ ਵਾਲੇ ਰੈਸਟ ਹੁੰਦੀ ਹੈ, ਠੀਕ ਹੈ। ਉੱਦੇ ਬਈ ਸਵੇਰੇ ਸਾ ਅੱਠ ਕੁ ਵਜੇ ਤੁਸੀਂ ਉਹਨੂੰ ਜਲਾਬ ਲਾ ਦਿਓ, ਜਲਾਬ ਲਾ ਕੇ ਬਹਾ ਦਿਓ, ਠੀਕ ਹੈ। ਜਦੋਂ ਜਲਾਬ ਖਿੱਚ ਗਿਆ, ਉਦੋਂ ਬਾਅਦ ਪਾਣੀ ਧਰ ਦਿਓ, ਉਹ ਪਾਣੀ ਖਿੱਚ ਜੂ, ਉਦੋਂ ਬਾਅਦ ਖੁਰਾਕ ਦੇ ਦਿਓ, ਠੀਕ ਹੈ। ਖੁਰਾਕ ਆਪਾਂ ਤਾਂ ਖੁੱਲ੍ਹੀ ਵੀ ਪਾਉਣੇ ਆ, ਠੀਕ ਹੈ। ਜੇ ਉਹ ਬਾਰਾਂ ਬਦਾਮ ਚੱਕਦਾ ਤਾਂ ਤੁਹਾਨੂੰ ਪਤਾ ਹੈ ਵੀ ਕਈ ਭਰਾਵਾਂ ਨੂੰ ਇਹ ਨਹੀਂ ਪਤਾ ਵੀ ਯਾਰ ਬਾਰਾਂ ਬਦਾਮ ਚੱਕਦਾ, ਆਪਾਂ ਬਾਰਾਂ ਪਾ ਦਈਏ। ਨਾਲ ਆਪਾਂ ਕਣਕ ਵੀ ਚੁਕਾਉਣੇ ਹੁੰਦੇ ਆ ਬਈ ਗੇੜਿਆਂ ਵਾਲੇ ਦਿਨ ਤੋਂ, ਠੀਕ ਹੈ। ਕਣਕ ਬੰਦ ਹੁੰਦੀ ਆ ਕਬੂਤਰ ਦੀ ਬਈ, ਠੀਕ ਹੈ। ਅਤੇ ਜਦੋਂ ਕਬੂਤਰ ਆਪਾਂ ਉਡਾਈਆਂ 'ਤੇ ਕੱਢ ਲਿਆ, ਉਦੋਂ ਸਰ੍ਹੋਂ ਵੀ ਬੰਦ ਹੁੰਦੀ ਆ। ਕਣਕ ਅਤੇ ਬਦਾਮ ਦੋ ਚੀਜ਼ਾਂ ਹੀ ਚੱਲਦੀਆਂ, ਪਹਿਲਾਂ ਤਾਂ ਕਣਕ ਹੀ ਚੱਲਦੀ ਆ, ਜਦੋਂ ਕਬੂਤਰ ਸਿੱਧਾ ਆਉਣ ਲੱਗ ਜਾਂਦਾ ਉਦੋਂ ਨਾਲ ਬਦਾਮ ਕਰ ਦਿੰਦੇ ਆਪਾਂ, ਠੀਕ ਹੈ। ਅਤੇ ਜਦੋਂ ਆਪਾਂ ਬਈ ਕਬੂਤਰ ਦਾ ਆਪਦਾ ਖਿੱਚ ਗਿਆ ਸਾਰਾ ਸਿਸਟਮ, ਠੀਕ ਹੈ, ਪਾਣੀ ਪੂਣੀ ਖਿੱਚ ਗਿਆ, ਉਦੋਂ ਬਾਅਦ ਬਈ ਉਹਨੂੰ ਬਦਾਮ ਧਰ ਦਿਓ ਖੁੱਲ੍ਹੇ, ਜਿੰਨੇ ਕੁ ਚੁਗਣੇ ਉਹਨੂੰ ਚੁਗ ਲੈਣ ਦਿਓ, ਠੀਕ ਹੈ। ਜਦੋਂ ਚੁਗ ਲਏ, ਉਦੋਂ ਬਾਅਦ ਉਹਨੂੰ ਬੈਠਾ ਰਹਿਣ ਦਿਓ, ਠੀਕ ਹੈ। ਜੇ ਤੁਹਾਨੂੰ ਕਬੂਤਰ ਫੇਰ ਵੀ ਲੱਗੇ ਵੀ ਯਾਰ ਕਬੂਤਰ ਸੈੱਟ ਨਹੀਂ ਹੈਗਾ, ਤਾਂ ਸਵੇਰੇ ਬਈ ਉਹਨੂੰ ਬੀਕਾਸੂਲ ਲਾ ਦਿਓ। ਸਵੇਰੇ ਜਿੱਦੇ ਆਪਾਂ ਕਬੂਤਰ ਤਿਆਰ ਕਰਨਾ, ਉੱਦੇ ਰਾਤ ਨੂੰ, ਜਿਵੇਂ ਅੱਜ ਆਪਾਂ ਸਵੇਰੇ ਸੱਤ ਵਜੇ ਉਹਨੂੰ ਬਦਾਮ ਦੇ ਕੇ ਕਬੂਤਰ ਅੱਜ ਤਿਆਰ ਕਰਨਾ, ਕੱਲ੍ਹ ਨੂੰ ਬਾਜੀ ਛੱਡਣਾ, ਉਹ ਜਿਸ ਦਿਨ ਤਿਆਰ ਕਰਨਾ ਉਦੋਂ ਜਿਹੜੀ ਪਹਿਲੀ ਰਾਤ ਹੁੰਦੀ ਹੈ, ਉਹਦੇ ਰਾਤ ਨੂੰ ਤਿੰਨ ਕੁ ਵਜੇ ਉਹਨੂੰ ਬੀਕਾਸੂਲ ਵੀ ਲਾ ਸਕਦੇ ਹੋ ਤੁਸੀਂ, ਠੀਕ ਹੈ। ਅੱਧਾ ਬੀਕਾਸੂਲ ਪੰਦਰਾਂ ਕੁ ਐਮ ਐਲ ਪਾਣੀ 'ਚ ਭਿਉਂ ਕੇ ਲਾ ਦਿਓ, ਠੀਕ ਹੈ। ਕਬੂਤਰ ਸੈੱਟ ਹੋ ਜੂਗਾ, ਗਰਮੈਸ਼ ਨਿਕਲ ਜਾਂਦੀ ਹੈ, ਠੀਕ ਹੈ। ਉਹ ਤੋਂ ਬਾਅਦ ਬਾਈ ਜਦੋਂ ਕਬੂਤਰ ਤੜਕੇ ਨੂੰ ਸੈੱਟ ਹੁੰਦਾ ਅਤੇ ਆਪਾਂ ਕੀ ਕਰਨਾ ਹੁੰਦਾ, ਰਸੌਂਤ ਹੁੰਦੀ ਹੈ ਜਿਹੜੀ, ਠੀਕ ਹੈ, ਉਹ ਜਮੀ ਮਾੜੀ ਜਿਹੀ ਰਸੌਂਤ, ਜਮੀ ਅੱਧਾ ਕਣਕ ਦੇ ਦਾਣੇ ਜਿੰਨੀ, ਵੀਹ ਕੁ ਐਮ ਐਲ ਠੰਡਾ ਜਿਹਾ ਬਸ ਬੱਤ ਜਿਹੇ ਦਾ ਪਾਣੀ ਹੋਵੇ, ਉਹਦੇ 'ਚ ਬਈ ਘੋਲ ਲਓ ਉਹਨੂੰ। ਘੋਲ ਕੇ ਜਦੋਂ ਥੋੜ੍ਹਾ ਜਿਹਾ ਰੰਗ ਬਦਲੇ, ਬਸ ਉਹਦੀ ਉਹਨੂੰ ਲਾ ਦਿਓ, ਲਾ ਕੇ ਉਹਨੂੰ ਖਿੱਚ ਲੈਣ ਦਿਓ। ਖਿੱਚ ਖੁੱਚ ਗਿਆ ਜਦੋਂ, ਠੀਕ ਹੈ, ਉਦੋਂ ਬਾਅਦ ਆਪਣਾ ਆ ਗਿਆ ਟਾਈਮ ਬਈ ਅੱਠ ਵਜੇ ਬਦਾਮਾਂ ਦਾ, ਠੀਕ ਹੈ। ਸੱਤ ਤੋਂ ਅੱਠ ਦੇ ਵਿੱਚ ਵਿੱਚ ਬਦਾਮ ਪਾਓ, ਠੀਕ ਆ। ਬਦਾਮ ਆਪਾਂ ਤੜਕੇ ਨੂੰ ਜਿਹੋ ਜਿਹਾ ਟੈਂਪਰੇਚਰ ਹੋਊਗਾ ਉਹੋ ਜਿਹੇ ਟੱਕ 'ਤੇ ਸਾਂਭਣਾ। ਇਹ ਵੀ ਗਾਂਹ ਵਾਲੀਆਂ ਆਪਾਂ ਵੀਡੀਓ 'ਚ ਦੱਸ ਦਾਂਗੇ ਤੁਹਾਨੂੰ ਵੀ ਕਿੰਨੇ ਬਦਾਮਾਂ 'ਤੇ ਸਾਂਭਣਾ। ਜਦੋਂ ਬਦਾਮ ਬਦੂਮ ਦੇ ਤੇ, ਠੀਕ ਆ, ਉਦੋਂ ਬਾਅਦ ਉਹ ਬਦਾਮ ਖਿੱਚ ਜਾਂਦਾ, ਠੀਕ ਆ। ਖਿੱਚ ਕੇ ਉਦੋਂ ਬਾਅਦ ਉਹਨੂੰ ਇੱਕ ਦੋ ਨਲਕੀਆਂ ਪਾਣੀ ਦੀਆਂ ਲਾਓ, ਬਾਹਲਾ ਵੀ ਪਾਣੀ ਨਾ ਤੁੰਨੀ ਜਾਓ ਵੀ ਕਬੂਤਰ ਜਮੀ ਵਰਜੇ, ਠੀਕ ਹੈ। ਕਿਉਂ ਕਈ ਵਾਰੀ ਆਪਾਂ ਕਬੂਤਰ ਨੂੰ ਜਮੀ ਖਾਲੀ ਕਰਦਾ, ਸਾਫ਼ ਹੀ ਕਰ ਦਿੰਦੇ ਹਾਂ, ਧੋ ਹੀ ਦਿੰਦੇ ਹਾਂ। ਬਾਹਲਾ ਧੋਤਾ ਵੀ ਕਬੂਤਰ ਰਾਤ ਨੂੰ ਬਣਦਾ ਨਹੀਂ ਬਈ, ਠੀਕ ਹੈ। ਸਾਰਾ ਕੁਝ ਖਿੱਚ ਗਿਆ। ਉਦੋਂ ਬਾਅਦ ਗਾਂਹ ਵਾਲੀ ਵੀਡੀਓ 'ਚ ਦੱਸਾਂਗੇ, ਕਿਉਂਕਿ ਵੀਡੀਓ ਜੇ ਬਾਹਲੀਆਂ ਵੱਡੀਆਂ ਹੋ ਗਈਆਂ ਫਿਰ ਤੁਸੀਂ ਕਹਿ ਦਿੰਦੇ ਹੋ ਬਾਹਲੀ ਵੱਡੀ ਆ, ਠੀਕ ਹੈ। ਸੋ ਲਵ you ਆ ਸਾਰੇ ਭਰਾਵਾਂ ਨੂੰ, ਅਗਲੀ ਹੋਰ ਵੀਡੀਓ ਵੀ ਲੈ ਕੇ ਤੁਹਾਡੇ ਨਾਲ ਵਾਸਤੇ ਹਾਜ਼ਰ ਹੋਵਾਂਗੇ। ਲਵ you, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਧੰਨਵਾਦ ਸਾਰੇ ਭਰਾਵਾਂ ਦਾ।